ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਾਈਕਲ ਕਾ ਹੱਥ ਹੌਲਾ ਅਸੀਂ ਕਰਦੇ ਹਾਂ ਭਾਈ। ਕਿਸੇ ਨੂੰ ਵੀ ਸਰਵਾਈਕਲ ਹੋਵੇ ਤਾਂ ਮੇਰੇ ਕੋਲ ਪਹੁੰਚ ਸਕਦਾ। ਤੇ ਮੇਰਾ ਐਡਰੈਸ ਤੁਸੀਂ ਨੋਟ ਕਰੋ, ਡੇਹਲੋਂ ਲੁਧਿਆਣਾ, ਡੇਹਲੋਂ ਤੋਂ ਆ ਕੇ ਰੁੜਕਾ ਰੋਡ ਦੇ ਉੱਤੇ ਕੱਬੇ ਆਟਾ ਚੱਕੀ ਆ। ਤੇ ਤੁਸੀਂ ਜੀ ਸਦਕੇ ਜਿਹਨੂੰ ਵੀ ਸਰਵਾਈਕਲ ਆ, ਅੱਧਾ ਸਿਰ ਦੁਖਦਾ, ਢੂਹੀ ਦੁਖਦੀ ਆ, ਧਰਨ ਦੀ ਪ੍ਰੋਬਲਮ ਆ, ਗੋਡੇ ਦੁਖਦੇ ਆ, ਸਿਰਫ 10 ਰੁਪਏ ਦੇ ਪਤਾਸੇ ਲੈ ਕੇ ਆਉਣੇ ਆ। ਉਹ ਵੀ ਤੁਸੀਂ ਮੋੜ ਕੇ ਲੈ ਜਾਣੇ ਨੇ, ਖਵਾਜੇ 'ਚ ਪਾ ਜਾਣੇ ਨੇ। ਤੇ 100% ਹੱਲ ਹੈ ਇਹਦਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਸੇ ਦਾ ਭਲਾ ਹੋ ਜਾਵੇ, ਕਿਸੇ ਨੂੰ ਆਰਾਮ ਆ ਜਾਵੇ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਔਰ ਲਾਈਕ ਤਾਂ ਮੈਂ ਨਹੀਂ ਕਹੂੰਗਾ ਵੀ ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਿਸੇ ਹੋਰ ਵੀਰ ਭਾਈ ਜਾਂ ਵੀਰ ਭੈਣ ਦਾ ਇਲਾਜ ਹੋ ਸਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।